प्यारे देशवासियों, ठंडे ठंडे पानी से नहाना चाहिए। शैम्पू आए या ना आए, शैम्पू लाना चाहिए। ਉਹ ਭੈਣ ਦੀ ਮਰਾ ਗਿਆ, ਮੋਦੀ ਨੂੰ ਪਤਾ ਹੀ ਨਾ ਲੱਗ ਜੇ ਆਪਾਂ ਇਹਦੇ ਸਿਰ ਤੇ ਸ਼ੈਂਪੂ ਪਾਈ ਜਾਂਦੇ ਆ, ਇਹ ਪਾਣੀ ਪਾ ਲੈਂਦਾ, ਉਹਨਾਂ ਕਾ ਹੱਥ ਮਾਰਦਾ, ਉਨੀ ਕੁ ਝੱਗ ਜੀ ਫੇਰ ਹੋ ਜਾਂਦੀ ਆ। ਮੈਂ ਆਪਾਂ ਮੋਦੀ ਨਾਲ ਆਈ ਆਥਣ ਦਾ ਹੀ ਝੇਡਾਂ ਜੀਆਂ ਕਰੀ ਜਾਵਾਂਗੇ। ਪਿਆਰੇ ਦੇਸ਼ਵਾਸੀਓ, ਮੈਨੂੰ ਲੱਗਦਾ ਇਹ ਪਾਣੀ ਨਹੀਂ, ਇਹ ਪਾਣੀ ਵਿੱਚ ਸ਼ੈਂਪੂ ਆ ਗਿਆ। ਹੁਣ ਆਪਾਂ ਇਹਦੀਆਂ ਬੋਤਲਾਂ ਭਰ ਭਰ ਕੇ ਪੰਜਾਬ ਸਰਕਾਰ ਸਾਰਿਆਂ ਨੂੰ ਇੱਕ ਇੱਕ ਬੋਤਲ ਮੁਫਤ ਦਊਗੀ। ਉਹ ਇਹਦਾ ਤਾਂ ਸਰ ਗਿਆ, ਉਹ ਇਹ ਤਾਂ ਜਮੀ ਮੈਂ ਪਹਿਲਾਂ ਹੀ ਕਿਹਾ ਸੀ, ਇਹਨੇ ਤਾਂ ਹੁਣ ਆ ਵੀ ਵੇਚ ਦੇਣਾ। ਲੈ ਇਹ ਤਾਂ ਕਮਾਲ ਹੀ ਹੋ ਗਈ। ਮੈਂ ਕਹਿਣਾ ਸਰ ਦਿੰਨੇ ਦਾ ਖੜਾ, ਇਹਦਾ ਪਤਾ ਨਹੀਂ ਪਿੱਛੇ ਪੈ ਗਿਆ, ਪਤਾ ਨਹੀਂ ਡੱਬਾ ਜਾਂ ਮਾਰੇ ਮੇਰੇ ਕਣੀ ਨੂੰ ਭਗਾ ਕੇ। प्यारे बहन और भाइयों, नहाने के बाद हम जाएंगे किसी रैली पे। ਉਹ ਮੇਰੀ ਮੈਂ ਗੱਲ ਸੁਣ ਮੋਦੀ, ਆਥਣ ਤੱਕ ਜਾਣਦਾ ਮੈਂ ਤੈਨੂੰ ਦੇਣਾ ਨਹੀਂ, ਤੇਰੇ ਸਿਰ ਚ ਹੀ ਚੋਰੀ ਚੋਰੀ ਮੈਂ ਸ਼ੈਂਪੂ ਪਾਉਂਦਾ ਰਹੂੰ, ਤੂੰ ਨਹਾਈ ਜਾਈਂ।